ਜੈ ਮਾਤਾ ਦੀ। ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ, ਤੁਸੀਂ ਦੇਖ ਰਹੇ ਹੋ On Pro Punjabi. ਅੱਜ ਅਸੀਂ ਸਰਦੂਲਗੜ੍ਹ ਸ਼ਹਿਰ ਦੇ ਵਿੱਚ ਪਹੁੰਚੇ ਹਾਂ ਤੇ ਜਿਸ ਦੇ ਗੁਰਦੁਆਰਾ ਰੋਡ ਦੇ ਉੱਪਰ ਜਵਾਲਾ ਜੀ ਮੰਦਿਰ ਹੈ, ਜਿੱਥੇ ਕਿ ਇੱਕ ਪਾਣੀ ਦੀ ਛਬੀਲ ਮੰਦਿਰ ਕਮੇਟੀ ਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਲਗਾਈ ਗਈ ਹੈ। ਗਰਮੀ ਨੂੰ ਧਿਆਨ ਵਿੱਚ ਰੱਖਦੇ ਇਹ ਛਬੀਲ ਲਾਈ ਗਈ ਹੈ। ਤਾਂ ਸਭ ਤੋਂ ਪਹਿਲਾਂ ਦੱਸਾਂਗੇ ਕਿ ਜਿਹੜੇ ਵੀ ਜਵਾਲਾ ਜੀ ਮਾਤਾ ਨੂੰ, ਮੰਦਿਰ ਨੂੰ ਪਿਆਰ ਕਰਦੇ ਨੇ, ਪ੍ਰਮਾਤਮਾ ਨੂੰ ਮੰਨਦੇ ਨੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਇਸ ਠੰਡੇ ਮਿੱਠੇ ਪਾਣੀ ਦੀ ਛਬੀਲ ਦਾ ਸੁਨੇਹਾ ਜਿਹੜਾ ਜ਼ਰੂਰ ਪਹੁੰਚੇ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਜੁੜੇ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਹੈ ਜਿਹੜਾ ਜ਼ਰੂਰ ਕਰ ਲਓ। ਤੇ ਸਾਡੇ ਨਾਲ ਕਮੇਟੀ ਦੇ ਮੈਂਬਰ ਨੇ, ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ, ਕਿਉਂਕਿ ਜਿੱਥੇ ਆਪਾਂ ਕਹਿ ਸਕਦੇ ਹਾਂ ਵੀ ਤਰ੍ਹਾਂ ਤਰ੍ਹਾਂ ਦੇ ਛਬੀਲਾਂ ਤਰ੍ਹਾਂ ਤਰ੍ਹਾਂ ਦੇ ਲੋਕਾਂ ਵੱਲੋਂ, ਤਰ੍ਹਾਂ ਤਰ੍ਹਾਂ ਦੇ ਧਰਮਾਂ ਵੱਲੋਂ ਜਿਹੜੀਆਂ ਲਾਈਆਂ ਜਾਂਦੀਆਂ ਵੱਖ-ਵੱਖ ਥਾਵਾਂ ਦੇ ਉੱਪਰ, ਉੱਥੇ ਹੀ ਇੱਕ ਜਵਾਲਾ ਜੀ ਮੰਦਿਰ ਵੱਲੋਂ ਵੀ ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਤੇ ਅੱਜ ਇੱਥੇ ਛਬੀਲ ਹੈ ਜਿਹੜੀ ਠੰਡੇ ਮਿੱਠੇ ਪਾਣੀ ਦੀ ਛਬੀਲ ਹੈ ਲਾਈ ਗਈ ਹੈ ਤੇ ਲੋਕਾਂ ਨੂੰ ਠੰਡੇ ਮਿੱਠੇ ਪਾਣੀ ਪਿਆ ਕੇ ਇੱਕ ਅਰਦਾਸ ਮਨੋਕਾਮਨਾ ਸ਼ਾਇਦ ਗਰਮੀ ਘਟਣ ਦੀ ਕੀਤੀ ਜਾ ਰਹੀ ਹੈ। ਤੇ ਆਪਣੇ ਨਾਲ ਕਮੇਟੀ ਮੈਂਬਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ ਨੇ, ਸਵਾਗਤ ਹੈ ਜੀ ਤੁਹਾਡਾ।
ਜੈ ਮਾਤਾ ਦੀ।
ਹਾਂ, ਕੀ ਛਬੀਲ ਨੂੰ ਕਹੀਏ ਆਪਾਂ ਤਾਂ ਕਿਉਂ ਲਾਈ ਗਈ ਹੈ, ਕਿਵੇਂ ਲਾਈ ਗਈ ਹੈ, ਇਸ ਦਾ ਪੂਰਾ ਵੇਰਵਾ ਦੱਸੋ।
ਸ਼ਾਸਤਰਾਂ ਮੁਤਾਬਕ ਗਿਆਰਸ ਬਾਰਸ ਦਾ ਬਹੁਤ ਵੱਡਾ ਮਹੱਤਵ ਹੁੰਦਾ ਹੈ। ਇਸ ਵਾਸਤੇ ਗਰਮੀ ਦੀ ਮੌਕੇ ਵਿੱਚ ਹਰ ਗਿਆਰਸ ਨੂੰ, ਬਾਰਸ ਨੂੰ ਇਹ ਛਬੀਲ ਲਾਈ ਜਾਂਦੀ ਹੈ ਅਤੇ ਸਾਰੇ ਜਵਾਲਾ ਮੰਦਰ ਬੰਨਿਓ, ਕਮੇਟੀ ਬੰਨਿਓ, ਸਾਰੇ ਭੈਣਾਂ ਵੀਰਾਂ ਦੇ ਸਹਿਯੋਗ ਬੰਨਿਓ ਲਾਈ ਗਈ ਹੈ।
ਠੀਕ ਹੈ, ਬਹੁਤ ਵਧੀਆ ਗੱਲ। ਹਾਂਜੀ ਪ੍ਰਧਾਨ ਜੀ, ਤੁਸੀਂ ਇਸ ਛਬੀਲ ਬਾਰੇ ਜਿਹੜਾ ਕੀ ਕਹਿਣਾ ਚਾਹੋਗੇ?
ਪ੍ਰਧਾਨ ਜੀ ਨੇ ਦੱਸ ਦਿੱਤਾ ਜੀ, ਗਿਆਰਸ ਕਰਕੇ ਜੀ, ਗਿਆਰਸ ਦਾ ਮਹੱਤਵ ਜ਼ਿਆਦਾ ਮੰਨਿਆ ਜਾਂਦਾ ਜੀ। ਇਸ ਕਰਕੇ ਮਾਤਾ ਜਵਾਲਾ ਜੀ ਮੰਦਿਰ ਵੱਲੋਂ ਜੀ, ਸ਼ਹਿਰ ਨਿਵਾਸੀਆਂ ਵੱਲੋਂ ਠੰਡੇ ਮੱਠੇ ਪਾਣੀ ਦੀ ਛਬੀਲ ਲਾਈ ਗਈ ਹੈ ਜੀ।
ਆਪਣੇ ਨਾਲ ਇੱਥੇ ਜੋ ਮੰਦਿਰ ਦੇ ਸੇਵਾਦਾਰ ਨੇ ਉਹ ਵੀ ਆਪਣੇ ਨਾਲ ਹਾਜ਼ਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੌਣ ਕੌਣ ਇੱਥੇ ਮੰਦਿਰ ਦੀ ਸੇਵਾ ਕਰਦਾ ਤੇ ਤੁਸੀਂ ਕਿਸ ਮਤਲਬ ਕਹਿ ਸਕਦੇ ਹਾਂ ਕਮੇਟੀ ਦਾ ਜਾਂ ਸਥਾਨਕ ਲੋਕਾਂ ਦਾ ਧੰਨਵਾਦ ਕਰਨਾ ਚਾਹੋਗੇ?
ਹਾਂਜੀ, ਜੈ ਮਾਤਾ ਦੀ ਜੀ। ਜੈ ਮਾਂ ਜਵਾਲਾ ਮਾਈਸਰ ਮੰਦਿਰ ਦੀ ਸਮੂਹ ਕਮੇਟੀ ਮੈਂਬਰ, ਪ੍ਰਧਾਨ ਜੀ ਸਾਡੇ ਵਿਰਸ਼ਪਾਨ ਅੰਕਲ ਜੀ, ਪ੍ਰਧਾਨ ਜੀ ਸਾਡੇ ਰੀਟਾ ਅੰਕਲ ਜੀ, ਜਾਂ ਜਿੰਨੇ ਵੀ ਸੇਵਾਦਾਰ ਨੇ, ਸਭ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇਹ ਵੱਡਾ ਉਪਰਾਲਾ ਕੀਤਾ, ਕਿਉਂਕਿ ਇਕੱਲਾ ਬੰਦਾ ਤਾਂ ਕਹਿੰਦੇ ਕੁਛ ਕਰ ਨਹੀਂ ਸਕਦਾ, ਪਰ ਜੇ ਸਾਰੇ ਸਾਥ ਹੋਣ ਤਾਂ ਸਾਰਾ ਕੁਝ ਮਹਾਮਾਈ ਦੀ ਕਿਰਪਾ ਨਾਲ ਵਧੀਆ ਹੁੰਦਾ। ਮਹਾਮਾਈ ਜੀ ਦਾ ਆਸ਼ੀਰਵਾਦ ਆ, ਜਵਾਲਾ ਜੀ ਦੀ ਕਿਰਪਾ, ਉਹਨਾਂ ਦੀ ਕਿਰਪਾ ਨਾਲ ਅੱਜ ਵਧੀਆ ਇੱਥੇ ਲੱਗਿਆ ਗਾ ਛਬੀਲ। ਇਸ ਮੰਦਿਰ ਵਿੱਚ ਸ਼ਿਵ ਸ਼ਕਤੀ ਦੇ ਸਾਕਸ਼ਾਤ ਦਰਸ਼ਨ ਹੁੰਦੇ ਆ। ਭਗਵਾਨ ਸ਼ਿਵ ਅਤੇ ਮਾਤਾ ਸ਼ਕਤੀ ਵਿਰਾਜਮਾਨ ਆ। ਮਾਤਾ ਜਵਾਲਾ ਜੀ ਦੀ ਪਾਵਨ ਨਗਰੀ ਦਾ ਦੇ ਸਹਿਯੋਗ ਦੇ ਨਾਲ, ਸਾਰੀ ਕਮ- ਸਮੂਹ ਕਮੇਟੀ ਮੈਂਬਰਾਂ ਦੇ ਸਹਿਯੋਗ ਦੇ ਨਾਲ ਅੱਜ ਜੈ ਮਾਂ ਜਵਾਲਾ ਮਾਈਸਰ ਮੰਦਿਰ ਵੱਲੋਂ ਸਰਦੂਲਗੜ੍ਹ ਵਾਸੀਆਂ ਵਾਸਤੇ ਛਬੀਲ ਲੱਗੀ ਆ। ਇਸ ਲਈ ਸਾਰੇ ਮੈਂਬਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਸਰਦੂਲਗੜ੍ਹ ਨਗਰੀ ਦਾ, ਸੰਗਤ ਦਾ, ਜਿਨ੍ਹਾਂ ਦੇ ਸਾਥ ਨਾਲ ਅੱਜ ਇਹ ਛਬੀਲ ਲੱਗੀ ਹੈ ਜੀ। ਬੋਲ ਸਾਂਚੇ ਦਰਬਾਰ ਕੀ ਜੈ, ਜਵਾਲਾ ਮੁਖੀ ਮਾਤਾ ਕੀ ਜੈ।
ਬਿਲਕੁਲ ਜੀ, ਤੁਸੀਂ ਸੁਣਿਆ ਕਿ ਇੱਥੇ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਠੰਡੇ ਮਿੱਠੇ ਪਾਣੀ ਦੀ ਛਬੀਲ ਹੈ ਜਿਹੜੀ ਇਸ ਮੰਦਿਰ ਕਮੇਟੀ ਵੱਲੋਂ ਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਲਾਈ ਗਈ ਹੈ, ਤਾਂ ਅਸੀਂ ਵੀ ਅਪੀਲ ਕਰਾਂਗੇ ਕਿ ਤੁਸੀਂ ਜੈ ਮਾਤਾ ਦੀ ਲਿਖ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਹੈ ਜਿਹੜਾ ਜ਼ਰੂਰ ਕਰੋ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਦਾ ਧੰਨਵਾਦ। ਆਪਾਂ ਚੱਲਦੇ ਹਾਂ ਅੱਗੇ, ਕਿਸੇ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।